ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੀ ਸਿੱਖਾਂ ਦੀ ਵੋਟ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਵੇਗੀ? ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਲਗਾਤਾਰ ਦੋ ਵਾਰ ਅਰਵਿੰਦ kejriwal ਨੂੰ ਵੋਟਾਂ ਪਾਈਆਂ। ਅਰਵਿੰਦ kejriwal ਲਗਾਤਾਰ ਦੋ ਵਾਰ ਦਿੱਲੀ ਦੇ ਮੁੱਖ ਮੰਤਰੀ ਬਣੇ। ਇਮਾਨਦਾਰੀ ਦਾ ਢੰਡੋਰਾ ਪੁੱਟਿਆ ਗਿਆ, ਭ੍ਰਿਸ਼ਟਾਚਾਰੀ ਦਾ ਢੰਡੋਰਾ ਪੁੱਟਿਆ ਗਿਆ ਤੇ ਕਹਿੰਦੇ ਨੇ ਕਿ ਜੇਕਰ ਮਿਸਾਲ ਦੇਣੀ ਹੋਵੇ ਇਮਾਨਦਾਰੀ ਦੀ, ਉਹ ਦੇਵੇ ਅਰਵਿੰਦ kejriwal ਤੋਂ। ਅਰਵਿੰਦ kejriwal ਤਾਂ ਆਪਣੇ ਆਪ ਨੂੰ ਐਂ ਦੱਸ ਰਹੇ ਸੀ ਜਿਵੇਂ 24 ਕੈਰਟ ਦਾ ਸੋਨਾ ਹੋਵੇ, ਗੋਲਡ ਹੋਵੇ। ਲੇਕਿਨ ਜਿਵੇਂ ਹੀ ਕੱਲ੍ਹ ਵੱਡੇ ਕਿਲ੍ਹੇ ਢਹਿ ਢੇਰੀ ਹੋਏ, ਧਵਸਤ ਹੋ ਗਏ, ਚੀਕਾਂ ਪੈ ਗਈਆਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੂੰ, ਕਿਉਂਕਿ ਅਰਵਿੰਦ kejriwal ਵੱਲੋਂ ਤਾਂ ਦੱਸਿਆ ਜਾ ਰਿਹਾ ਸੀ 55 ਤੋਂ 60 ਸੀਟਾਂ ਮਿਲਣਗੀਆਂ ਇਹਨਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਅੰਦਰ ਖਾਤੇ ਹਾਈ ਕਮਾਨ ਦੇ ਟੀਮ ਜਿਹੜੇ ਕਹਿੰਦਾ ਮੇਰੇ ਜਿਹੜੇ ਉਮੀਦਵਾਰ ਨੇ, ਜਿਹੜੇ ਜਿੱਤਣ ਵਾਲੇ ਨੇ, ਉਹਨਾਂ ਨੂੰ ਫੋਨ ਕਾਲ ਕਰ ਰਹੇ ਨੇ, 15-15 ਕਰੋੜ ਰੁਪਏ ਦੀ ਆਫਰ ਕਰ ਰਹੇ ਨੇ। ਲੇਕਿਨ ਇਹਦਾ ਸਿੱਧਾ ਪ੍ਰਭਾਵ ਹੁਣ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਪੰਜਾਬ ਦੇ ਪਵੇਗਾ। ਕੀ ਪੰਥਕ ਵੋਟ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਵੇਗੀ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਜਾਂ ਸਿੱਖ ਵੋਟ ਮੂੰਹ ਤੋੜਵਾਂ ਜਵਾਬ ਦੇਵੇਗੀ, ਜਿਸ ਤਰ੍ਹਾਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਅਤੇ ਕੈਪਟਨ ਅਮਰਿੰਦਰ ਸਿੰਘ ਯਾਨੀ ਕਿ ਕਾਂਗਰਸ ਪਾਰਟੀ ਨੂੰ ਮਿਲਿਆ ਸੀ, ਭਾਵੇਂ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਹੈ ਚਿਹਰਾ ਅੱਗੇ ਪੇਸ਼ ਕੀਤਾ ਗਿਆ, ਲੇਕਿਨ ਫਿਰ ਵੀ ਸਿੱਖ ਪੰਥ ਨੇ ਮੂੰਹ ਨਹੀਂ ਲਾਇਆ। ਸਿੱਖ ਵੋਟ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਪਈ ਅਤੇ ਨਾ ਹੀ ਪਈ ਕਾਂਗਰਸ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਪਾ ਦਿੱਤੀ। ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦਾ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੁਰਾ ਹਾਲ ਹੋਇਆ ਹੈ, ਹੁਣ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਸਿੱਖਾਂ ਦਾ ਖਿਆਲ ਕਰਨਾ ਪਵੇਗਾ, ਸਿੱਖ ਵੋਟ ਨੂੰ ਤਰਜੀਹ ਦੇਣੀ ਪਵੇਗੀ, ਉਹਨਾਂ ਦਾ ਬਣਦਾ ਮਾਣ ਸਨਮਾਨ ਦੇਣਾ ਪਵੇਗਾ, ਨੌਕਰੀਆਂ ਵੀ ਦੇਣੀਆਂ ਪੈਣਗੀਆਂ, ਪੰਜਾਬ ਦੀ ਜਵਾਨੀ ਦੀ ਵੀ ਗੱਲ ਕਰਨੀ ਪਵੇਗੀ, ਪੰਜਾਬ ਦੀ ਕਿਸਾਨੀ ਦੀ ਵੀ ਗੱਲ ਕਰਨੀ ਪਵੇਗੀ, ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕਰਨਾ ਪਵੇਗਾ ਅਤੇ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਵੀ ਖਤਮ ਕਰਨੀ ਪਵੇਗੀ ਅਤੇ ਪੰਜਾਬ ਦੇ ਕਿਸਾਨਾਂ ਨੂੰ ਬਣਦੀਆਂ ਫਸਲਾਂ ਉੱਤੇ MSP ਵੀ ਦੇਣੀ ਪਵੇਗੀ, ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਹਰਿਆਣੇ ਦੇ ਲੋਕਾਂ ਨੂੰ ਦੇ ਦਿੱਤੀ ਹੈ। ਇਸ ਕਰਕੇ ਐਕਟਿਵ ਨਹੀਂ ਹੈ ਜਗਜੀਤ ਸਿੰਘ ਡੱਲੇ ਨੂੰ ਲੈ ਕੇ ਹਰਿਆਣੇ ਦੇ ਜ਼ਿਆਦਾਤਰ ਕਿਸਾਨ। ਇਸ ਤਰ੍ਹਾਂ ਦੀਆਂ ਗੱਲਾਂ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਕਰਨੀਆਂ ਪੈਣਗੀਆਂ ਜੇਕਰ ਸਿੱਖ ਵੋਟ ਦਾ ਧਿਆਨ ਆਪਣੇ ਵੱਲ ਖਿੱਚਣਾ ਚਾਹੁੰਦਾ ਹੈ। ਨਹੀਂ ਤਾਂ ਉਹ ਨਾ ਹੋਵੇ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਵੱਡਾ ਝਟਕਾ ਦਿੱਤਾ ਹੈ ਸਿੱਖ ਵੋਟਰਾਂ ਨੇ, ਉਸੇ ਤਰ੍ਹਾਂ ਹੀ ਸਿੱਖ ਵੋਟਰ, ਕਿਉਂਕਿ ਸਿੱਖ ਵੋਟ ਸਭ ਤੋਂ ਜ਼ਿਆਦਾ ਜੇ ਭਾਰਤ ਵਿੱਚ ਹੈ ਤੇ ਉਹੀ ਇਕੱਲਾ ਸੂਬਾ ਹੈ ਪੰਜਾਬ। ਜੇ ਪੰਜਾਬ ਨੇ ਆਮ ਆਦਮੀ ਪਾਰਟੀ ਤੋਂ ਮੁੱਖ ਮੋੜ ਲਿਆ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਤੇ ਇਹ ਵੱਡਾ ਕਿਲ੍ਹਾ ਢਹਿ ਢੇਰੀ ਹੋਣ ਲੱਗਿਆਂ ਸਮਾਂ ਨਹੀਂ ਲੱਗੇਗਾ। ਇਸ ਲਈ ਸਿੱਖ ਵੋਟਰ ਨੂੰ ਆਪਣੇ ਵੱਲ ਖਿੱਚਣ ਦੇ ਲਈ ਪੰਥ ਅਤੇ ਪੰਥਕ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਮਸਲੇ ਆਮ ਆਦਮੀ ਪਾਰਟੀ ਦੇ ਇਸ ਮੁੱਖ ਮੰਤਰੀ Bhagwant mann ਨੂੰ ਸੁਲਝਾਉਣੇ ਪੈਣੇ ਨੇ। ਭ੍ਰਿਸ਼ਟਾਚਾਰੀ ਵੀ ਖਤਮ ਕਰਨੀ ਪੈਣੀ, ਇਮਾਨਦਾਰੀ ਲੈ ਕੇ ਆਉਣੀ ਪੈਣੀ ਹੈ, ਨਸ਼ਾ ਵੀ ਖਤਮ ਕਰਨਾ ਪੈਣਾ, ਬੇਰੁਜ਼ਗਾਰੀ ਵਾਸਤੇ ਪੋਸਟਾਂ ਵੀ ਕੱਢਣੀਆਂ ਪੈਣੀਆਂ ਨੇ, ਜੇਕਰ ਸਿੱਖਾਂ ਦੀ ਵੋਟ ਆਪਣੇ ਵੱਲ ਖਿੱਚਣਾ ਚਾਹੁੰਦੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ। ਨਹੀਂ ਤਾਂ ਜਿਸ ਤਰ੍ਹਾਂ ਹੁਣ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਿੱਖਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਹੈ, ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੇ ਨਾਲ 2027 ਚ ਹੋਵੇਗਾ। ਧੰਨਵਾਦ।